ਮੈਂ MANJINDER SINGH I S P Italy ਤੋਂ ਡਾਇਰੈਕਟ ਲਾਈਵ ਜਿਹੜਾ ਹੋਣਾ ਸੀਗਾ, ਥੋੜਾ ਮੈਂ ਕੋਈ ਮੇਰੇ ਨੈਟ ਦੀ ਪ੍ਰੋਬਲਮ ਪੈਣ ਕਰਕੇ ਥੋੜਾ ਲੇਟ ਹੋਇਆ, ਇਸ ਚੀਜ਼ ਦੀ ਮੈਂ ਮਾਫੀ ਮੰਗਦਾ ਹੈਗਾ। ਆਪਣਾ ਅੱਜ ਦਾ ਜਿਹੜਾ ਮੈਟਰ ਸੀਗਾ ਉਹ ਸਾਨੂੰ ਅੰਬੈਸੀ ਦੇ ਵਿੱਚ ਜਦੋਂ ਆਪਾਂ ਪੇਪਰ ਜਮ੍ਹਾਂ ਕਰਾਉਣੇ, ਕਿਉਂਕਿ ਹੁਣ ਅੱਜ ਕੱਲ੍ਹ ਹੁਣ ਅਠਾਰਾਂ ਇੱਕੀ ਤੇ ਨੂੰ ਸਾਡੇ ਇਟਲੀ ਦੇ ਜਿਹੜੇ ਪੇਪਰ ਆ ਉਹ ਖੁੱਲ੍ਹਣੇ ਹੈਗੇ ਆ, ਭਰ ਹੋਣੇ ਹੈਗੇ ਆ, ਤੇ ਉਹ ਤੋਂ ਬਾਅਦ ਨੂਲਿਓਸ ਤੇ ਜਿਹੜੇ ਆ ਨਿਕਲਣੇ ਹੈਗੇ ਆ ਤੇ ਇੰਡੀਆ ਅੰਬੈਸੀ ਦੇ ਵਿੱਚ ਉਹ ਜਮ੍ਹਾਂ ਹੋਣੇ ਹੈਗੇ ਆ। ਉਹਨਾਂ ਨੂੰ ਜਮ੍ਹਾਂ ਕਰਾਉਣ ਤੋਂ ਪਹਿਲਾਂ ਜਿਹੜੀਆਂ ਸਾਨੂੰ ਚੀਜ਼ਾਂ ਸੋਚਣ ਦੀ ਲੋੜ ਹੈਗੀ ਆ, ਉਹਨਾਂ ਬਾਰੇ ਮੈਂ ਆਪ ਜੀ ਨੂੰ ਜਾਣਕਾਰੀ ਜਿਹੜੀ ਆ ਦੇ ਰਿਹਾ ਹਾਂ ਕਿ ਸਾਨੂੰ ਅੰਬੈਸੀ ਦੇ ਵਿੱਚ ਪੇਪਰ ਜਮ੍ਹਾਂ ਕਰਵਾਉਣ ਤੋਂ ਪਹਿਲਾਂ ਸਾਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਸੋ ਮੈਂ ਇਸੇ ਚੀਜ਼ ਨੂੰ ਕਹਿ ਰਿਹਾ ਹੈਗਾ ਵੀ ਜੇਕਰ ਜਦੋਂ ਤੁਸੀਂ ਪੇਪਰ ਜਮ੍ਹਾਂ ਕਰਵਾਉਣੇ ਹੈਗੇ ਆ ਤੇ ਤੁਸੀਂ ਆਪਣੀ ਈਮੇਲ ਜਿਹੜੀ ਆ ਉਹਨਾਂ ਨੂੰ ਅੰਬੈਸੀ ਨੂੰ ਜ਼ਰੂਰ ਦੇਣੀ ਹੈਗੀ ਆ। ਈਮੇਲ ਦੇਣ ਦਾ ਕਾਰਨ, ਮੇਰੇ ਕੋਲ ਕਾਫੀ ਫੋਨਾਂ ਦੇ ਉੱਤੇ ਮੈਨੂੰ ਮੈਸੇਜ ਆਏ ਹੈਗੇ ਆ ਕਿ ਜਦੋਂ ਆਪਾਂ ਆਪਣੀ ਈਮੇਲ ਨਹੀਂ ਦਿੰਦੇ ਹੈਗੇ, ਆਪਣੀ ਈਮੇਲ ਏਜੰਟਾਂ ਦੇ ਕੋਲ ਰਹਿ ਜਾਂਦੀ, ਜੇ ਏਜੰਟ ਆਪਣੀ ਈਮੇਲ ਭਰ ਦਿੰਦੇ ਆ ਤੇ ਜੋ ਵੀ ਇਟਲੀ ਤੋਂ ਅੰਬੈਸੀ ਤੋਂ ਕੋਈ ਵੀ ਨੋਟੀਫਿਕੇਸ਼ਨ ਆਉਂਦਾ ਹੈਗਾ, ਕੋਈ ਵੀ ਚੀਜ਼ ਆਉਂਦੀ ਹੈਗੀ ਕਿ ਤੁਹਾਡਾ ਪੇਪਰ ਘੱਟ ਆ ਜਾਂ ਤੁਹਾਨੂੰ ਤੁਹਾਡਾ ਸਰਨੇਮ ਦੇ ਵਿੱਚ ਚੱਕਰ ਹੈਗਾ ਆ, ਤੇ ਕੋਈ ਵੀ ਜਿਹੜੀ ਵੀ ਚੀਜ਼ ਘਟਦੀ ਹੈਗੀ ਤੇ ਉਹ ਫਿਰ ਏਜੰਟਾਂ ਦੇ ਕੋਲ ਹੀ ਚਲੇ ਜਾਂਦੀ ਹੈਗੀ ਆ। ਇਸ ਕਰਕੇ ਏਜੰਟ ਜਿਹੜੇ ਫਿਰ ਬਾਹਲਾ ਖਿਆਲ ਨਹੀਂ ਦਿੰਦੇ ਤੇ ਸਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਮੇਰੇ ਕੋਲ ਦੋ ਤਿੰਨ ਕੇਸ ਆਏ ਹੈਗੇ ਆ ਜਿਹਦੇ ਵਿੱਚ ਛੇ ਛੇ ਮਹੀਨੇ ਹੋ ਗਏ ਆ ਤੇ ਉਹਨਾਂ ਦੇ ਜਿਹੜੇ ਆ ਵੀਜ਼ੇ ਲੱਗ ਕੇ ਨਹੀਂ ਆਏ ਹੈਗੇ। ਹੁਣ ਜਦੋਂ ਪਤਾ ਕੀਤਾ ਹੈਗਾ ਤੇ ਅੰਬੈਸੀ ਤੋਂ, ਤੇ ਉਹਨਾਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਈਮੇਲ ਅਸੀਂ ਕਰ ਚੁੱਕੇ ਹੈਗੇ ਆ। ਮੇਰੀ ਗੱਲਬਾਤ ਹੋਈ ਜਦੋਂ ਅੰਬੈਸੀ ਫੋਨ ਕੀਤਾ ਮੈਂ। ਸੋ ਮੈਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਜਦੋਂ ਵੀ ਤੁਸੀਂ ਆਪਣਾ ਨੂਲਾ ਓਸਤਾ ਐਮਬੈਸੀ ਦੇ ਵਿੱਚ ਜਮ੍ਹਾਂ ਕਰਵਾਉਣਾ ਹੈਗਾ ਆ, ਤੁਸੀਂ ਉਹ ਨੂਲਾ ਓਸਤਾ ਜਮ੍ਹਾਂ ਕਰਾਉਣ ਸਮੇਂ ਆਪਣੀ ਹੀ ਈਮੇਲ, ਜਿਹੜੀ ਤੁਹਾਡੀ ਈਮੇਲ ਚੱਲਦੀ ਹੈਗੀ ਆ, ਤੁਸੀਂ ਉਹੀ ਈਮੇਲ ਦੇਣੀ ਹੈਗੀ ਆ। ਕੋਈ ਹੋਰ ਈਮੇਲ ਨਹੀਂ ਦੇਣੀ ਜਿਹੜੀ ਕਿ ਕਦੇ ਈਮੇਲ ਬੰਦ ਹੋਵੇ ਤੇ ਤੁਹਾਡਾ ਜਿਹੜਾ ਕੋਈ ਵੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਨਾ ਸਕੇ ਤੇ ਤੁਸੀਂ ਆਪਣੇ ਪੇਪਰਾਂ ਦੀ ਵੇਟ ਕਰੋ। ਸੋ ਜਦੋਂ ਵੀ ਤੁਸੀਂ ਐਮਬੈਸੀ ਦੇ ਵਿੱਚ ਆਪਣੇ ਪੇਪਰ ਜਮ੍ਹਾਂ ਕਰਾਉਣੇ ਹੈਗੇ ਆ, ਉਹਨਾਂ ਨੂੰ ਆਪਣੀ ਈਮੇਲ ਦਿਓ। ਜੇ ਤੁਹਾਡੇ ਕੋਲ ਈਮੇਲ ਹੈ ਨਹੀਂ, ਕਿਸੇ ਆਪਣੇ ਖਾਸ ਬੰਦੇ ਦੀ ਜਿਹੜਾ ਰੋਜ਼ ਈਮੇਲ ਦੀ ਵਰਤੋਂ ਕਰਦਾ ਹੈ, ਜਿਹੜਾ ਰੋਜ਼ ਚੈੱਕ ਕਰਦਾ ਹੈ ਦੂਏ ਤੀਏ ਦਿਨ ਕਿ ਜਿਹਦੇ ਉੱਤੇ ਮੈਸੇਜ ਪਤਾ ਲੱਗ ਸਕੇ ਕਿ ਸਾਨੂੰ ਐਮਬੈਸੀ ਤੋਂ ਮੈਸੇਜ ਆਇਆ ਹੋਇਆ ਹੈ। ਕਾਫੀ ਭਰਾਵਾਂ ਨੇ ਈਮੇਲਾਂ ਦੇ ਦਿੱਤੀਆਂ ਤੇ ਉਹਨਾਂ ਨੇ ਈਮੇਲ ਦੇ ਉੱਤੇ ਗੌਰ ਨਹੀਂ ਕੀਤੀ। ਉਹਨਾਂ ਦੇ ਨੂੰ ਪਤਾ ਹੀ ਨਹੀਂ ਸੀ ਹੈਗਾ ਸਾਡੇ ਭਰਾਵਾਂ ਨੂੰ ਕਿ ਈਮੇਲ ਜਿਹੜੀ ਉਹਨਾਂ ਨੇ ਲਿਖੀ ਆ ਉਹਦੇ ਉੱਤੇ ਸਾਨੂੰ ਕੋਈ ਮੈਸੇਜ ਵੀ ਆਉਣਾ ਹੈਗਾ ਆ। ਸੋ ਉਹਨਾਂ ਭਰਾਵਾਂ ਨੇ ਜਦੋਂ ਈਮੇਲ ਦੇਤੀ ਤੇ ਬਾਅਦ ਦੇ ਵਿੱਚ ਉਹਨਾਂ ਦੇ ਪੰਜ ਚਾਰ ਮਹੀਨੇ ਹੋ ਗਏ, ਛੇ ਮਹੀਨੇ ਹੋ ਗਏ, ਵੀਜ਼ਾ ਲੱਗ ਕੇ ਨਹੀਂ ਆਇਆ। ਜਦੋਂ ਪੜਤਾਲ ਕੀਤੀ ਤੇ ਪਤਾ ਲੱਗਿਆ ਕਿ ਉਹਨਾਂ ਨੇ ਜਿਹੜੀ ਈਮੇਲ ਦਿੱਤੀ ਆ ਉਹ ਈਮੇਲ ਤਾਂ ਚੱਲਦੀ ਨਹੀਂ ਸੀ ਹੈਗੀ। ਤੇ ਜਦੋਂ ਐਮਬੈਸੀ ਤੋਂ ਸੰਪਰਕ ਕੀਤਾ, ਗੱਲਾਂ ਬਾਤਾਂ ਪਤਾ ਕੀਤੀਆਂ ਤੇ ਉਹਨਾਂ ਨੇ ਦੱਸਿਆ ਕਿ ਜਿਹੜੀ ਅਸੀਂ ਤਾਂ ਈਮੇਲ ਜਿਹੜੀ ਆ ਅੱਜ ਤੋਂ ਛੇ ਮਹੀਨੇ ਪਹਿਲਾਂ ਕਰ ਚੁੱਕੇ ਹਾਂ। ਸੋ ਜਦੋਂ ਵੀ ਤੁਸੀਂ ਆਪਣੇ ਪੇਪਰ ਐਮਬੈਸੀ ਵਿੱਚ ਜਮ੍ਹਾਂ ਕਰਾਉਣੇ ਆ, ਕਿਸੇ ਕੋਲੋਂ ਵੀ ਕਰਵਾਉਣੇ ਆ, ਤੁਸੀਂ ਉਹਨਾਂ ਨੂੰ ਆਪਣੀ ਹੀ ਈਮੇਲ ਦਿਓ ਜਿਹੜੀ ਈਮੇਲ ਤੁਹਾਡੀ ਆ। ਜਦੋਂ ਵੀ ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਪੇਪਰ ਫੜਾਉਣੇ ਆ, ਏਜੰਟਾਂ ਨੂੰ ਫੜਾਉਣੇ ਆ, ਜਿਹਨੂੰ ਵੀ ਫੜਾਉਣੇ ਆ, ਉਹਨਾਂ ਨੂੰ ਆਪਣੀ ਹੀ ਈਮੇਲ ਦਿਓ ਤਾਂ ਜੋ ਤੁਹਾਡੀ ਸਹੀ ਜਿਹੜੀ ਜਾਣਕਾਰੀ ਆ ਤੁਹਾਡੇ ਤੱਕ ਪਹੁੰਚ ਸਕੇ। ਇਹ ਗੱਲ ਤੁਸੀਂ ਉਸ ਵੇਲੇ ਏਜੰਟ ਨੂੰ ਦੱਸ ਦਿਓ ਵੀ ਸਾਡੀ ਈਮੇਲ ਭਰ ਦਿਓ, ਜਿਹੜੀ ਜਗ੍ਹਾ ਤੇ ਤੁਸੀਂ ਈਮੇਲ ਭਰਨੀ ਹੋ ਸਾਡੀ ਆਪਣੀ ਹੀ ਈਮੇਲ ਭਰਾ ਕੇ ਆਓ ਆਪਣੇ ਉਸ ਪੇਪਰ ਦੇ ਵਿੱਚ, ਜਦੋਂ ਤੁਸੀਂ ਅਪਾਇੰਟਮੈਂਟ ਤੋਂ ਬਾਅਦ 'ਚ ਉੱਥੇ ਕਿੱਟ ਜਮ੍ਹਾਂ ਕਰਾਉਣ ਜਾਂਦੇ ਆ। ਕਿਉਂਕਿ ਮੁੜ ਕੇ ਸਿਰਫ ਇੱਕ ਈਮੇਲ ਦੇ ਚੱਕਰ ਦੇ ਵਿੱਚ ਸਾਨੂੰ ਸਾਲ-ਸਾਲ ਲੇਟ ਜਾਣੀ ਕਿ ਹੋਣਾ ਪੈ ਜਾਂਦਾ ਹੈਗਾ ਤੇ ਮੁੜ ਕੇ ਸਾਡੇ ਕੋਲ ਨੋਟੀਫਿਕੇਸ਼ਨ ਆਉਂਦਾ ਨਹੀਂ। ਤੇ ਉਸ ਤੋਂ ਬਾਅਦ ਜਦੋਂ ਫਿਰ ਆਪਾਂ ਨੂੰ ਪਤਾ ਲੱਗਦਾ ਹੈਗਾ ਆ ਕਿ ਸਾਡੀ ਈਮੇਲ ਤਾਂ ਆ ਚੁੱਕੀ ਆ ਤੇ ਪ੍ਰੋਬਲਮਾਂ ਜਿਹੜੀਆਂ ਸੇ ਬਾਅਦ ਯਾਨੀ ਕਿ ਤੁਹਾਡੀ ਫਾਈਲ ਵਗੈਰਾ ਜੋ ਵੀ ਆ ਫਿਰ ਕਾਫੀ ਟਾਈਮ ਥੱਲੇ ਰਹਿਣ ਕਰਕੇ ਫਿਰ ਉਹ ਜਿਹੜੀ ਆ ਉਹਨੂੰ ਲਿਆਉਣਾ ਉੱਪਰ ਔਖਾ ਹੋ ਜਾਂਦਾ ਆ। ਸੋ ਅੱਜ ਦਾ ਜਿਹੜਾ ਮੇਰਾ ਲਾਈਵ ਸੀਗਾ, ਇਹ ਮੈਂ ਤਿੰਨ ਵਜੇ ਲਾਈਵ ਹੋਣਾ ਸੀਗਾ, ਤਿੰਨ ਤੋਂ ਚਾਰ ਵਜੇ ਮੈਂ ਹਰੇਕ ਸੰਡੇ ਹੁੰਨਾ ਆ। ਤੇ ਕੋਈ ਨੈੱਟ ਦੇ ਵਿੱਚ ਪ੍ਰੋਬਲਮ ਪੈਣ ਕਰਕੇ ਜੋ ਸਾ ਮੇਰੇ ਘਰੇ ਨੈੱਟ ਆ ਰਿਹਾ ਨਾ ਜੋ ਬਾਹਰੋਂ, ਉਹ ਜਿੱਦਾਂ ਨੈੱਟ ਉਹ ਸੈਟਿੰਗ ਕਰਦੇ ਸੀ, ਪਤਾ ਨਹੀਂ ਕੀ ਚੱਕਰ, ਨੈੱਟ ਬੰਦ ਹੋਣ ਕਰਕੇ ਜਿਹੜਾ ਅੱਜ ਦਾ ਲਾਈਵ ਆ ਮੇਰਾ, ਮੈਂ ਡਿਲੇ ਹੋ ਗਿਆ, ਮੇਰਾ ਲੇਟ ਹੋਇਆ ਮੈਂ, ਕਿਉਂ ਅੱਜ ਦੇ ਲਾਈਵ ਦੇ ਵਿੱਚ ਮੈਂ ਕਾਫੀ ਜਾਣਕਾਰੀਆਂ ਆਪ ਜੀ ਤੱਕ ਪਹੁੰਚਾਉਣੀਆਂ ਸੀਗੀਆਂ, ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚ ਸਾਨੂੰ ਏਅਰਪੋਰਟ ਤੋਂ ਕਿਉਂ ਮੋੜ ਦਿੱਤਾ ਜਾਂਦਾ ਹੈ, ਜਾਂ ਸਾਨੂੰ ਟੂਰਿਸਟ ਵੀਜ਼ਾ ਲੈਣ ਦੇ ਸਮੇਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਾਂ ਸਾਨੂੰ ਜਦੋਂ ਅਸੀਂ ਨੂਲਾ ਉਸਤਾ ਜਮ੍ਹਾਂ ਕਰਾਉਂਦੇ ਆ ਉਹ ਕਿਹੜਾ-ਕਿਹੜਾ ਸਾਨੂੰ ਧਿਆਨ ਰੱਖਣਾ ਚਾਹੀਦਾ, ਔਰ ਨੌਂ ਮਹੀਨੇ ਵਾਲੇ ਪੇਪਰਾਂ ਤੇ ਜਿਹੜੇ ਸਾਡੇ ਭਰਾ ਆਏ ਹੋਏ ਆ ਉਹਨਾਂ ਦੇ ਨਾਲ ਕਿਸ ਤਰ੍ਹਾਂ ਠੱਗੀ ਹੋ ਰਹੀ ਆ, ਤੇ ਉਹਨਾਂ ਦੇ ਬਾਰੇ ਅੱਜ ਜਿਹੜੀ ਮੇਰੇ ਲਾਈਵ ਦੇ ਵਿੱਚ ਜਾਣਕਾਰੀ ਦੇਣੀ ਸੀ ਉਹ ਥੋੜਾ ਲੇਟ ਹੋਣ ਕਰਕੇ ਮੇਰੇ ਆਪ ਜੀ ਤੱਕ ਨਹੀਂ ਪਹੁੰਚਾ ਸਕਿਆ। ਇਸ ਚੀਜ਼ ਦੀ ਮੈਂ ਆਪ ਜੀ ਦੇ ਕੋਲੋਂ ਮਾਫੀ ਮੰਗਦਾ ਹਾਂ। ਅਗਲਾ ਲਾਈਵ ਜਿਹੜਾ ਮੇਰਾ ਮੁੜ ਕੇ ਸੰਡੇ ਨੂੰ ਤਿੰਨ ਵਜੇ ਹੋਵੇਗਾ ਇਟਲੀ ਦੇ ਟਾਈਮ ਦੇ ਹਿਸਾਬ ਨਾਲ। ਸੋ ਜ਼ਿਆਦਾਤਰ ਕੁਝ ਨਾ ਕਹਿੰਦਾ ਹੋਇਆ ਮੈਂ ਆਪ ਜੀ ਤੱਕ ਇਹ ਬੇਨਤੀ ਕਰਦਾ ਹਾਂ ਕਿ ਜਿਹੜੀ ਜ਼ਿਆਦਾਤਰ ਜ਼ਰੂਰੀ ਗੱਲ ਹੈਗੀ ਆ, ਬਾਕੀ ਤਾਂ ਇਨਫੋਰਮੇਸ਼ਨਾਂ ਅੱਗੋਂ ਪਿੱਛੋਂ ਵੀ ਹੋ ਜਾਂਦੀਆਂ ਆ, ਤੇ ਜਿਹੜੀ ਇਨਫੋਰਮੇਸ਼ਨ ਜ਼ਰੂਰੀ ਆ ਹੋਣ ਵਾਲੀ ਆ, ਕਿਉਂਕਿ ਹੁਣ ਜਿਹੜੇ ਪੇਪਰ ਆ ਇਹ ਭਰ ਹੋ ਜਾਣੇ ਆ ਅਠਾਰਾਂ ਤੇ ਇੱਕੀ ਤਰੀਕ ਨੂੰ। ਇਹਨਾਂ ਨੂੰ ਭਰਨ ਤੋਂ ਬਾਅਦ ਵਿੱਚ ਵੀ ਜਾਂ ਪਹਿਲਾਂ ਵੀ, ਯਾਨੀ ਕਿ ਆਪਣੇ ਭਰਾ ਜਿਹੜੇ ਨੌਂ ਮਹੀਨਿਆਂ ਵਾਲੇ ਪੇਪਰਾਂ ਤੇ ਜਿਨ੍ਹਾਂ ਨੇ ਆਉਣਾ ਹੈਗਾ ਆ, ਉਹ ਪਹਿਲਾਂ ਹੀ ਆਪਣੀ ਗੱਲਬਾਤ ਸੈੱਟ ਕਰਕੇ ਆਉਣ, ਕਿਉਂਕਿ ਇਦਾਂ ਦੇ ਕੇਸ ਮੇਰੇ ਕੋਲ ਕਾਫੀ ਆਏ ਹੋਏ ਹਨ ਕਿ ਜਿਹੜੇ ਕਿ ਨੌਂ ਨੌਂ ਮਹੀਨਿਆਂ ਵਾਲੇ ਪੇਪਰਾਂ ਦੇ ਉੱਤੇ ਸਾਡੇ ਭਰਾ ਇਟਲੀ ਆਏ ਆ ਤੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹ ਬੈਠੇ ਆ, ਉਹਨਾਂ ਦੇ ਪੇਪਰ ਨਹੀਂ ਜਮ੍ਹਾਂ ਹੁੰਦੇ, ਉਹਨਾਂ ਨੂੰ ਪੇਪਰ ਜਮ੍ਹਾਂ ਕਰਾਉਣ ਦੇ ਹੇਠ ਹੇਠ ਉੱਤੇ ਕਰਨ ਦੀਆਂ ਸਕੀਮਾਂ ਬਣਾਉਂਦੇ ਆ ਵੀ ਤੇਰੇ ਪੇਪਰ ਅਸੀਂ ਜਮ੍ਹਾਂ ਕਰਵਾ ਦਿੰਦੇ ਆ, ਤੇ ਉਹਨਾਂ ਭਰਾਵਾਂ ਨੂੰ ਸਾਡਿਆਂ ਨੂੰ ਪਤਾ ਨਹੀਂਗਾ ਕੀ ਪਈ ਕੀ ਚੱਕਰ ਹੈਗਾ ਆ, ਕੋਈ ਨਵੇਂ ਇੰਡੀਆ ਤੋਂ ਆਏ ਹੈਗੇ ਆ। ਸੋ ਇਹ ਜਿਹੜੀਆਂ ਸਾਰੀਆਂ ਇਨਫੋਰਮੇਸ਼ਨ ਆ ਨਾ, ਮੈਂ ਆਪਣੇ ਐਤਵਾਰ ਨੂੰ ਜਿਹੜਾ ਮੇਰਾ ਲਾਈਵ ਹੋਣਾ ਹੈਗਾ, ਮੈਂ ਉਹਦੇ ਵਿੱਚ ਆਪ ਜੀ ਤੱਕ ਜ਼ਰੂਰ ਪਹੁੰਚਦੀਆਂ ਕਰਾਂਗਾ। ਸੋ ਅੱਜ ਦਾ ਲਾਈਵ ਜਿਹੜਾ ਮੈਂ ਸਿਰਫ ਇੱਥੇ ਥੋੜੇ ਮਿੰਟਾਂ ਵਿੱਚ ਹੀ ਸਮਾਪਤ ਕਰ ਦੇਣਾ ਹੈਗਾ ਆ, ਕਿਉਂਕਿ ਜੋ ਮੇਰਾ ਟਾਈਮਿੰਗ ਸੀਗਾ ਸਾਢੇ ਸੱਤ ਵਜੇ ਇੰਡੀਆ ਦਾ ਟਾਈਮ ਔਰ ਤਿੰਨ ਵਜੇ ਇਟਲੀ ਦਾ ਟਾਈਮ ਸੀਗਾ ਮੇਰਾ, ਯਾਨੀ ਕਿ ਉਹ ਜੋ ਮੇਰੇ ਭਰਾ ਯਾਨੀ ਕਿ ਨਹੀਂ ਦੇਖ ਸਕੇ ਮੇਰਾ ਲਾਈਵ, ਯਾਨੀ ਕਿ ਮੈਂ ਉਹਨਾਂ ਦੇ ਕੋਲੋਂ ਮਾਫੀ ਮੰਗਦਾ ਹਾਂ। ਤੇ ਇਹ ਸਿਰਫ ਕੁਝ ਮਿੰਟ ਲਈ ਮੈਂ ਲਾਈਵ ਹੋ ਕੇ ਆਪ ਜੀ ਤੱਕ ਸੰਦੇਸ਼ ਪਹੁੰਚਾਉਣਾ ਚਾਹੁੰਦਾ ਸੀਗਾ ਕਿ ਮੇਰਾ ਜਿਹੜਾ ਅੱਜ ਦਾ ਲਾਈਵ ਆ, ਮੇਰੇ ਉਹ ਨੈਟ ਦੀ ਪ੍ਰੋਬਲਮ ਕਰਕੇ ਬਾਹਰੋਂ ਜਿਹੜੀ ਉਹਨਾਂ ਨੇ ਵੈ ਤਾਰ ਪਾਈ ਹੈਗੀ ਆ, ਉਹ ਉੱਧਰ ਸੈਟਿੰਗ ਕਰਦੇ ਸੀ ਬਾਹਰ, ਨੈਟ ਸਾਰੇ ਇੱਥੇ ਸਾਡੇ ਏਰੀਏ 'ਚ ਬੰਦ ਸੀਗਾ ਅੱਜ। ਇਸ ਕਰਕੇ ਮੈਂ ਆਪ ਜੀ ਦੇ ਕੋਲੋਂ ਮਾਫੀ ਮੰਗਦਾ ਹਾਂ। ਤੇ ਅਗਲਾ ਲਾਈਵ ਮੇਰਾ ਜਿਹੜਾ ਆ ਹਰੇ ਅਗਲੇ ਐਤਵਾਰ ਤਿੰਨ ਵਜੇ ਤੋਂ ਚਾਰ ਵਜੇ ਇਟਲੀ ਦੇ ਟਾਈਮ ਦੇ ਹਿਸਾਬ ਨਾਲ ਸ਼ੁਰੂ ਹੋਵੇਗਾ, ਜਿਹਦੇ ਵਿੱਚ ਆਪਾਂ ਤੁਹਾਨੂੰ ਆਪ ਜੀ ਤੱਕ ਜਾਣਕਾਰੀਆਂ ਪਹੁੰਚਾਵਾਂਗੇ ਇਟਲੀ ਦਾ ਨੌਂ ਮਹੀਨਿਆਂ ਵਾਲੇ ਪੇਪਰਾਂ ਦੇ ਨਾਲ ਕਿਸ ਤਰ੍ਹਾਂ ਠੱਗੀ ਕਰ ਰਹੇ ਨੇ, ਔਰ ਆ ਜਿਹੜੇ ਅਠਾਰਾਂ ਤੇ ਇੱਕੀ ਤਰੀਕ ਨੂੰ ਪੇਪਰ ਭਰ ਹੋਣੇ ਆ, ਜਦੋਂ ਇਹ ਪੇਪਰ ਨਿਕਲਣੇ ਆ, ਇਹ ਜਮ੍ਹਾਂ ਕਰਵਾਉਣ ਤੋਂ ਪਹਿਲਾਂ ਸਾਨੂੰ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਤੇ ਨਾਲ ਦੀ ਨਾਲ ਹੀ ਜਦੋਂ ਅਠਾਰਾਂ ਤੇ ਇੱਕੀ ਤਰੀਕ ਨੂੰ ਪੇਪਰ ਭਰੇ ਜਾਣਗੇ ਤੇ ਉਹਨਾਂ ਬਾਰੇ ਮੈਂ ਆਪ ਜੀ ਤੱਕ ਜਾਣਕਾਰੀ ਪਹੁੰਚਾ ਦਿਆਂਗਾ ਕਿ ਇਹ ਪੇਪਰ ਕਿੰਨੇ ਟਾਈਮ ਦੇ ਤੱਕ ਜਿਹੜੇ ਆ ਆਉਣੇ ਸ਼ੁਰੂ ਹੋ ਜਾਣੇ ਹੈਗੇ ਆ। ਇਹ ਸਾਰੀਆਂ ਚੀਜ਼ਾਂ ਆਪ ਜੀ ਤੱਕ ਪਹੁੰਚਦੀਆਂ ਕਰਾਂਗਾ। ਸੋ ਅੱਜ ਦਾ ਜਿਹੜਾ ਲਾਈਵ ਆ ਮੈਂ ਇੱਥੇ ਖਤਮ ਕਰਦਾ ਆ, ਤੇ ਅਗਲਾ ਮੇਰਾ ਲਾਈਵ ਦੇਖਣ ਲਈ ਅਗਲੇ ਐਤਵਾਰ ਤਿੰਨ ਵਜੇ ਜ਼ਰੂਰ ਆਉਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਨੂੰ ਲਾਈਕ ਕਰ ਲਓ, ਜਾਣੀ ਕਿ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਜਾਂ ਮੇਰੀ ਲਾਈਵ ਜਿਹੜੀ ਆ ਕੋਈ ਵੀ ਇਨਫੋਰਮੇਸ਼ਨ ਆਪ ਜੀ ਤੱਕ ਪਹੁੰਚ ਸਕੇ। ਸੋ ਅੱਜ ਦਾ ਲਾਈਵ ਮੈਂ ਇੱਥੇ ਸਮਾਪਤ ਕਰਦਾ ਹਾਂ। ਧੰਨਵਾਦ।